ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਜ਼ਿਲ੍ਹਾ ਪ੍ਰਧਾਨ ਦਵਿੰਦਰ ਘੁਬਾਇਆ ਦੀ ਪ੍ਰਧਾਨਗੀ ਹੇਠ ਅੱਜ ਫਾਜ਼ਿਲਕਾ ਵਿੱਚ ਮੋਮਬੱਤੀ ਰੋਸ ਮਾਰਚ ਕੱਢਿਆ ਗਿਆ। ਇਹ ਰੋਸ ਮਾਰਚ ਫਾਜ਼ਿਲਕਾ ਦੇ ਸ਼ਾਸਤਰੀ ਚੌਂਕ ਤੋਂ ਸ਼ੁਰੂ ਹੋ ਕੇ ਸੈਂਕੜਾ ਬਾਜ਼ਾਰ 'ਚ ਹੁੰਦਾ ਹੋਇਆ ਘੰਟਾ ਘਰ ਚੌਂਕ ਤੇ ਪੁੱਜਿਆ, ਜਿੱਥੇ ਕਈ ਕਾਂਗਰਸੀ ਆਗੂ ਮੌਜੂਦ ਰਹੇ। ਇੱਥੇ ਵਿਸ਼ੇਸ਼ ਤੌਰ ਤੇ ਕੁਮਾਰ ਗੌਰਵ ਗੋਲਡੀ ਝਾਮ, ਸਾਬਕਾ ਮੰਤਰੀ ਹੰਸਰਾਜ ਜੋਸਨ, ਅੰਕਿਤ ਕੁਮਾਰ ਅਤੇ ਸੁਰਿੰਦਰ ਕੰਬੋਜ ਵਿਸ਼ੇਸ਼ ਤੌਰ ਤੇ ਨਾਲ ਚੱਲੇ, ਜਿੱਥੇ ਬੀਜੇਪੀ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਬੋਲਦੇ ਹੋਏ ਜ਼ਿਲ੍ਹਾ ਪ੍ਰਧਾਨ ਨੇ ਕਿਹਾ ਕਿ ਹਰਿਆਣੇ ਵਿੱਚ ਏਡੀਜੀਪੀ ਵੱਲੋਂ ਕੀਤੀ ਗਈ ਆਤਮ ਹੱਤਿਆ ਦੇ ਇਨਸਾਫ ਵਿੱਚ ਕਾਂਗਰਸ ਪਾਰਟੀ ਵੱਡਾ ਸੰਘਰਸ਼ ਕਰੇਗੀ। ਅਤੇ ਹੋਰ ਬੋਲਦੇ ਹੋਏ ਕੀ ਕੁਝ ਕਿਹਾ ਗਿਆ, ਕਾਂਗਰਸ ਦੀ ਕੀ ਰਣਨੀਤੀ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਹਾਂਜੀ ਜੋਸਨ ਸਾਹਿਬ, ਕੈਂਡਲ ਮਾਰਚ ਕੱਢਣ ਦੀ ਨੌਬਤ ਕਿਉਂ ਆਈ ਜੀ?
ਬੜੇ ਦੁੱਖ ਦੀ ਗੱਲ ਹੈ ਕਿ ਅੱਜ ਤੋਂ ਤਕਰੀਬਨ ਸੱਤ ਦਿਨ ਪਹਿਲਾਂ ਹਿੰਦੁਸਤਾਨ ਜਿਹੜੀ ਸਾਡੇ ਟੌਪ ਦੀ ਸਰਵਿਸਿਜ਼ ਗਿਣੀਆਂ ਜਾਂਦੀਆਂ ਨੇ ਆਈਪੀਐਸ, ਉਹਦੇ ਹਰਿਆਣਾ ਪ੍ਰਦੇਸ਼ ਦੇ ਸਾਡੇ ਉੱਥੇ ਏਡੀਜੀਪੀ ਸਾਹਿਬ ਵਾਈ ਪੂਰਨ ਕੁਮਾਰ ਜੀ, ਉਹਨਾਂ ਨੇ ਆਪਣਾ ਸੁਸਾਈਡ ਉਹਨਾਂ ਨੂੰ ਕਰਨਾ ਪਿਆ, ਆਪਣੀ ਜ਼ਿੰਦਗੀ ਤੋਂ ਆਪਣੇ ਹੱਥ ਧੋਣੇ ਪਏ, ਕਿਉਂਕਿ ਜਿਸ ਤਰੀਕੇ ਦੇ ਨਾਲ ਡਿਸਕ੍ਰਿਮੀਨੇਸ਼ਨ ਜਿਹੜਾ ਦੇਸ਼ ਦੇ ਵਿੱਚ ਚੱਲ ਰਿਹਾ ਹੈ। ਔਰ ਅੱਜ ਸਾਡੇ ਪ੍ਰਧਾਨ ਸਾਹਿਬ ਜਿਹੜੇ ਅ, ਖੜਗੇ ਸਾਹਿਬ, ਉਹਨਾਂ ਨੇ ਜੋ ਲੈਟਰ ਲਿਖਿਆ ਹੈ, ਕਿਉਂਕਿ ਜੋ ਦੇਸ਼ ਦੇ ਜਿਸ ਵੇਲੇ ਕਨਸਟੀਟਿਊਸ਼ਨ ਬਣਿਆ ਔਰ ਉਹਦੇ ਨਿਰਮਾਤਾ ਸਨ ਔਰ ਹਿੰਦੁਸਤਾਨ ਦੇ ਲੋਕਾਂ ਨੂੰ ਉਸ ਵੇਲੇ ਬਾਬਾ ਭੀਮ ਰਾਓ ਅੰਬੇਦਕਰ ਨੇ ਸਪੁਰਦ ਕੀਤਾ, ਅੱਜ ਉਹਨਾਂ ਦੇ ਲੋਕਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਡਿਸਕ੍ਰਿਮੀਨੇਸ਼ਨ ਕਰ ਰਹੀ ਹੈ ਬੀਜੇਪੀ, ਉਹ ਜਿੰਨੀ ਉਹਦੀ ਨਿੰਦਾ ਕਰ ਲਈਏ ਉਨੀ ਥੋੜੀ ਹੈ। ਕੱਲ ਸਾਡੇ ਪੰਜਾਬ ਦੇ ਜੋ ਪ੍ਰਧਾਨ ਨੇ ਰਾਜਾ ਵੜਿੰਗ ਜੀ ਔਰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਾਡੇ ਚੰਨੀ ਸਾਹਿਬ, ਉਹਨਾਂ ਸਾਰਿਆਂ ਦੀ ਅਧਿਅਕਸ਼ਤਾ ਦੇ ਵਿੱਚ ਜਿਹੜੀ ਮੀਟਿੰਗ ਹੋਈ, ਅੱਜ ਸਾਰੇ ਪੰਜਾਬ ਦੇ ਵਿੱਚ ਜ਼ਿ- ਜ਼ਿਲ੍ਹਾ ਹੈੱਡਕੁਆਟਰ ਤੇ ਜੋ ਅ, ਕੈਂਡਲ ਮਾਰਚ ਕੱਢੇ ਜਾ ਰਹੇ ਨੇ। ਔਰ ਕਾਂਗਰਸ ਪਾਰਟੀ ਜੋ ਹਿੰਦੁਸਤਾਨ ਦੀ ਕਾਂਗਰਸ ਪਾਰਟੀ, ਸਾਡੇ ਰਾਹੁਲ ਗਾਂਧੀ ਜੀ, ਸ਼੍ਰੀਮਤੀ ਸੋਨੀਆ ਗਾਂਧੀ ਜੀ, ਸਾਡੇ ਪ੍ਰਧਾਨ ਸਾਹਿਬ ਖੜਗੇ ਸਾਹਿਬ ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਜੀ ਔਰ ਸਾਡੇ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ, ਇਹਨਾਂ ਸਾਰਿਆਂ ਦੀ ਅਗਵਾਈ ਦੇ ਥੱਲੇ ਅਸੀਂ ਜੋ ਪਾਰਟੀ ਨੇ ਫੈਸਲਾ ਕੀਤਾ ਹੈ, ਲੜਾਈ ਲੜਾਂਗੇ, ਕਿਉਂਕਿ ਜਿੰਨਾ ਚਿਰ ਜਿਹੜੇ ਅਸਲ ਕਲਪ੍ਰਿਟਸ ਨੇ, ਜਿਨ੍ਹਾਂ ਨੇ ਉਸ ਵੇਲੇ ਜਿਹੜਾ ਇਹ ਸਾਰਾ ਕੁਝ ਕਰਾਉਣ ਦੇ ਵਿੱਚ ਉਹਨਾਂ ਦਾ ਜਿਹੜੀ ਕੰਟਰੀਬਿਊਸ਼ਨ ਹੈ ਔਰ ਜੋ ਵਾਈ ਪੂਰਨ ਕੁਮਾਰ ਜੀ ਜਿਹੜੇ ਲਿਖ ਕੇ ਗਏ ਨੇ, ਉਹ ਜਿੰਨਾ ਚਿਰ ਸਾਰਿਆਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਨਹੀਂ ਕੀਤਾ ਜਾਂਦਾ, ਇਹ ਓਨਾ ਚਿਰ ਸੰਘਰਸ਼ ਚੱਲ ਹੀ ਰਹੇਗਾ ਔਰ ਕਾਂਗਰਸ ਪਾਰਟੀ ਇਹਦੀ ਜਿਹੜੀ ਹਮੇਸ਼ਾ ਤਗੜੀ ਹੋ ਕੇ ਸਪੋਰਟ ਕਰਦੀ ਰਹੇਗੀ।
ਜ਼ਿਲ੍ਹਾ ਪ੍ਰਧਾਨ ਦਵਿੰਦਰ ਘੁਬਾਇਆ ਦੀ ਅਧਿਅਕਸ਼ਤਾ 'ਚ ਰੋਸ ਰੈਲੀ ਕੱਢੀ ਗਈ, ਉਹਨੂੰ ਕਿਵੇਂ ਵੇਖਦੇ ਹੋ ਜੀ?
ਹਾਂਜੀ।
ਤੁਹਾਡੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਘੁਬਾਇਆ ਦੀ ਅਧਿਅਕਸ਼ਤਾ 'ਚ ਰੋਸ ਰੈਲੀ ਕੱਢੀ ਗਈ ਹੈ, ਉਹਨੂੰ ਕਿਵੇਂ ਵੇਖਦੇ ਹੋ ਵੀ ਕਿੰਨਾ ਕੁ ਅਸਰ ਹੋਊਗਾ ਜੀ?
ਦੇਖੋ ਜੀ, ਕਿਉਂ ਨਹੀਂ, ਸਾਡੇ ਪ੍ਰਧਾਨ ਸਾਹਿਬ ਨੇ ਔਰ ਪ੍ਰਧਾਨ ਸਾਹਿਬ ਦੀ ਅਧਿਅਕਸ਼ਤਾ ਦੇ ਵਿੱਚ ਹੀ ਜੋ ਜ਼ਿਲ੍ਹੇ ਦਾ ਪ੍ਰੋਗਰਾਮ ਹੋਣਾ, ਅੱਜ ਇਹਨਾਂ ਦੀ ਅਧਿਅਕਸ਼ਤਾ ਦੇ ਥੱਲੇ ਹੀ ਅਸੀਂ ਜੋ ਪ੍ਰਦਰਸ਼ਨ ਕੀਤਾ ਔਰ ਇਸ ਤਰੀਕੇ ਦੇ ਨਾਲ ਸਾਰੇ ਪੰਜਾਬ ਦੇ ਜ਼ਿਲ੍ਹਾ ਜਿਹੜੇ ਪ੍ਰਧਾਨ ਨੇ, ਉਹਨਾਂ ਦੀ ਅਧਿਅਕਸ਼ਤਾ ਦੇ ਥੱਲੇ ਜਿਹੜਾ ਅੱਜ ਪ੍ਰੋਗਰਾਮ ਜਿਹੜਾ ਰੋਸ ਐਜ਼ ਪ੍ਰੋਟੈਸਟ ਅਸੀਂ ਕਰ ਰਹੇ ਹਾਂ, ਕੈਂਡਲ ਮਾਰਚ ਸਾਰੇ ਪੰਜਾਬ ਦੇ ਵਿੱਚ ਕੱਢ ਰਹੇ ਹਾਂ।
Thank you sir. Madam, ਕਿਵੇਂ ਵੇਖਦੇ ਹੋ ਅੱਜ ਦੇ ਕੈਂਡਲ ਮਾਰਚ ਨੂੰ?
ਅਸੀਂ ਅੱਜ ਹੁਣੇ ਬਹੁਤ ਵਿਸਤਾਰ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਘੁਬਾਇਆ ਜੀ ਨੇ, ਜੋਸਨ ਸਾਹਿਬ ਜੀ ਨੇ ਦੱਸਿਆ ਹੈ ਕਿ ਆਪਾਂ ਸਾਰੇ ਹੀ ਮਹਿਸੂਸ ਕਰਦੇ ਹਾਂ ਵੀ ਕਿਸੇ ਵੀ ਹੱਤ- ਆਤਮ ਹੱਤਿਆ ਦੇ ਮਗਰ ਕਿਸੇ ਨਾ ਕਿਸੇ ਦਾ ਹੱਥ ਜ਼ਰੂਰ ਹੁੰਦਾ ਹੈ। ਇਸ ਸਟੇਜ ਤੱਕ ਪਹੁੰਚਣ ਵਾਸਤੇ ਬੰਦੇ ਨੂੰ ਬੜੀਆਂ ਉਹਨਾਂ ਵਿੱਚੋਂ ਗੁਜ਼ਰਨਾ ਪੈਂਦਾ ਹੈ। ਇਹ ਪਹਿਲੀ ਵਾਰੀ ਨਹੀਂ ਹੋਇਆ ਹੋਣਾ। ਅਸੀਂ ਦੇਖ ਰਹੇ ਹਾਂ ਕਿ ਜਦੋਂ ਤੋਂ ਇਹ ਬੀਜੇਪੀ ਸਰਕਾਰ ਆਈ ਹੈ, ਇਹਨਾਂ ਦਾ ਇੱਕੋ ਹੀ ਇੱਕ ਮੋਟਿਵ ਹੈ ਕਿ ਧਰਮ ਦੇ ਨਾਮ ਤੇ ਰਾਜ ਕਰਨਾ ਔਰ ਹਮੇਸ਼ਾ ਹੀ ਸੰਵਿਧਾਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਜਿਹਦੇ ਵਿੱਚ ਜਿਹੜੇ ਘੱਟ ਗਿਣਤੀ ਨੇ ਜਾਂ ਕੋਈ ਐਸਸੀ ਦਲਿਤ ਵਰਗ ਹੈ, ਹਮੇਸ਼ਾ ਉਹਨਾਂ ਦਾ ਹਰ ਜਗ੍ਹਾ ਤੇ ਫੇਸ ਕਰਨਾ ਬੜਾ ਔਖਾ ਹੋਇਆ ਪਿਆ। ਔਰ ਇਹ ਉਹਨਾਂ ਦੀ ਆਤਮ ਹੱਤਿਆ ਸਾਬਤ ਕਰਦੀ ਹੈ ਪੂਰਨ ਕੁਮਾਰ ਜੀ ਦੀ ਵੀ ਕਿਤੇ ਨਾ ਕਿਤੇ ਉਹਨਾਂ ਨਾਲ ਕੋਈ ਇਹੋ ਜਿਹਾ ਹੁੰਦਾ ਹੈ। ਆਦਮੀ ਆਤਮ ਹੱਤਿਆ ਤੱਕ ਪਹੁੰਚਣਾ, ਇੰਨੀ ਪੋਸਟ ਤੇ ਪਹੁੰਚ ਕੇ ਬੜਾ ਔਖਾ ਹੈ, ਕਿਉਂਕਿ ਇਹ ਗਰੀਬ ਪਰਿਵਾਰ ਜਿਹੜੇ ਸਟਰਗਲ ਕਰਕੇ ਇੱਥੋਂ ਤੱਕ ਪਹੁੰਚਦੇ ਆ। ਜੇ ਆਤਮ ਹੱਤਿਆ ਕੀਤੀ ਤਾਂ ਉਹਦੇ ਮਗਰ ਕੋਈ ਨਾ ਕੋਈ ਰੀਜ਼ਨ ਜ਼ਰੂਰ ਹੋਊਗਾ। ਅਸੀਂ ਇਹੀ ਕਹਿੰਦੇ ਵੀ ਸਰਕਾਰ ਜਿਹੜੀ ਕਾਰਨ ਤੱਕ ਪਹੁੰਚੇ ਔਰ ਜਿਹੜੇ ਅਫਸਰਾਂ ਦੇ ਕਾਰਨ ਉਹਨੇ ਇੱਥੋਂ ਤੱਕ ਪਹੁੰਚਿਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ ਜੀ, thank you.
ਸਾਹਿਬ ਦੀ ਮੌਤ ਦੀ ਬਹੁਤ ਹੀ ਮਾੜੀ ਘਟਨਾ ਹੈ। ਮੈਂ ਉਹਨਾਂ ਦੇ ਦੁੱਖ ਅਫਸੋਸ ਪ੍ਰਗਟ ਕਰਦਾ ਤੇ ਜਿਹੜੇ ਗੁਨਾਹਗਾਰ ਹੈ, ਉਹਨਾਂ ਨੂੰ ਸਖਤ ਤੋਂ ਸਜ਼ਾ ਸਖਤ ਸਜ਼ਾ ਦਿਲਾਈ ਜਾਵੇ, ਤਾਂ ਜੋ ਆਉਣ ਵਾਲੀ ਪੀੜ੍ਹੀਆਂ ਦੀ ਇੱਕ ਮਿਸਾਲ ਬਣੇ, ਲੋਕਾਂ ਨੂੰ ਅਵੇਅਰ ਹੋਏ। ਜਿਹੜੀ ਬੀਜੇਪੀ ਸਰਕਾਰ ਐਸਸੀ ਜਾਂ ਗਰੀਬ ਲੋਕ ਜਾਂ ਜਿਹੜੇ ਬੰਦੇ ਹੈ, ਜਿਹੜੇ ਜਿਹੜੇ ਨਹੀਂ ਪਹੁੰਚ ਕਰ ਸਕਦੇ, ਉਹਨਾਂ ਨੂੰ ਬਹੁਤ ਮਜਬੂਰ ਕਰ ਰਹੀ ਹੈ। ਮਜਬੂਰ ਹੋ ਕੇ ਹੀ ਲੋਕ ਏਡੇ ਏਡੇ ਵੱਡੇ ਅਫਸਰ ਵੀ ਦੇਖੋ ਮੌਤ ਆਤਮ ਹੱਤਿਆ ਕਰ ਰਹੀ ਹੈ। ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਲਾਈ ਜਾਵੇ ਤਾਂ ਜੋ ਇਨਸਾਫ ਪਰਿਵਾਰ ਨੂੰ ਮਿਲ ਸਕੇ।
Thank you sir. ਹਾਂਜੀ ਪ੍ਰਧਾਨ ਜੀ, ਅੱਜ ਇਨਸਾਫ ਲਈ ਕੈਂਡਲ ਮਾਰਚ ਕੱਢਣਾ ਪੈ ਰਿਹਾ, ਕਿਵੇਂ ਵੇਖਦੇ ਹੋ?
ਬਿਲਕੁਲ ਜੀ, ਜਿਹੜੀ ਬੀਜੇਪੀ ਸਰਕਾਰ ਹੈ, ਉਹਨੇ ਹਮੇਸ਼ਾ ਹੀ ਜਿਹੜਾ ਗਰੀਬ ਲੋਕਾਂ ਦੇ ਨਾਲ ਧੱਕਾ ਕੀਤਾ ਹੈ, ਐਸਸੀ ਭਾਈਚਾਰੇ ਦੇ ਨਾਲ ਹਮੇਸ਼ਾ ਧੱਕਾ ਕੀਤਾ ਔਰ ਜਿਹੜੀ ਆਪਦੀ ਰਾਜਨੀਤੀ ਕੀਤੀ, ਉਹ ਧਰਮ ਦੇ ਨਾਂ ਤੇ ਕੀਤੀ। ਇਹ ਸਾਰਾ ਕੁਝ ਸਾਹਮਣੇ ਆ ਗਿਆ ਕਿ ਜਦੋਂ ਹਰਿਆਣਾ ਦੇ ਏਡੀਜੀਪੀ ਵਾਈ ਪੂਰਨ ਕੁਮਾਰ ਜੀ ਨੂੰ ਸੁਸਾਈਡ ਕਰਨਾ ਪਿਆ ਔਰ ਸੁਸਾਈਡ ਨੋਟ ਵੀ ਉਹਨਾਂ ਨੇ ਲਿਖਿਆ, ਔਰ ਉਹ ਸੁਸਾਈਡ ਹੋਣ ਤੋਂ ਬਾਅਦ ਵੀ ਜਿਹੜਾ ਹਜੇ ਤੱਕ ਨਾ ਉੱਥੋਂ ਦੇ ਡੀਜੀਪੀ ਤੇ ਨਾ ਉੱਥੋਂ ਦੇ ਐਸਐਸਪੀ, ਜਿਨ੍ਹਾਂ ਦੇ ਬਾਈ ਨੇਮ ਉਹ ਸੁਸਾਈਡ ਦੇ ਨੋਟ ਦੇ ਵਿੱਚ ਲਿਖ ਕੇ ਗਿਆ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਉਸ ਐਸਸੀ ਪਰਿਵਾਰ ਨੂੰ ਕੋਈ ਅਜੇ ਤੱਕ ਇਨਸਾਫ ਨਹੀਂ ਮਿਲਿਆ। ਸੋ ਇਹ ਤੋਂ ਇਹ ਸਾਬਤ ਹੁੰਦਾ ਕਿ ਬੀਜੇਪੀ ਹਮੇਸ਼ਾ ਹੀ ਪਛੜੇ ਵਰਗ ਨੂੰ, ਗਰੀਬਾਂ ਨੂੰ, ਜਿਹੜੇ ਐਸਸੀ ਵਰਗ ਹੈ, ਉਹਨਾਂ ਨੂੰ ਦਬਾ ਕੇ ਰੱਖਣਾ ਚਾਹੁੰਦੀ ਹੈ ਔਰ ਇਹ ਸਾਰਾ ਕੁਝ ਸਾਹਮਣੇ ਆ ਗਿਆ। ਔਰ ਅੱਜ ਜਿਹੜਾ ਜ਼ਿਲ੍ਹਾ ਕਾਂਗਰਸ ਪਾਰਟੀ ਅ, ਕਮੇਟੀ ਵੱਲੋਂ ਕਾਂਗਰਸ ਪਾਰਟੀ ਕਮੇਟੀ ਵੱਲੋਂ ਅੱਜ ਅਸੀਂ ਕੈਂਡਲ ਮਾਰਚ ਕੱਢਿਆ ਹੈ ਫਾਜ਼ਿਲਕਾ ਸ਼ਹਿਰ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਅੱਜ ਕੈਂਡਲ ਮਾਰਚ ਕੱਢੇ ਜਾ ਰਹੇ ਹੈ, ਜਿਹੜੇ ਏਡੀਜੀਪੀ ਸਾਹਿਬ ਪੂਰਨ ਕੁਮਾਰ ਜੀ ਨੂੰ ਇਨਸਾਫ ਦਿਵਾਉਣ ਵਾਸਤੇ। ਜੇ ਇਨਸਾਫ ਉਹਨਾਂ ਨੂੰ ਨਹੀਂ ਮਿਲੇਗਾ ਤਾਂ ਕਾਂਗਰਸ ਪਾਰਟੀ ਉਹਨਾਂ ਦੇ ਨਾਲ ਖੜੀ ਹੈ। ਅਸੀਂ ਜਿਹੜਾ ਇਹ ਪ੍ਰਦਰਸ਼ਨ ਹੈ, ਹੋਰ ਅੱਗੇ ਲੈ ਕੇ ਜਾਵਾਂਗੇ।
ਕਿਸ ਤਰ੍ਹਾਂ ਦਾ ਇਨਸਾਫ ਕਾਂਗਰਸ ਪਾਰਟੀ ਉਹਨਾਂ ਲਈ ਮੰਗਦੀ ਹੈ ਜੀ?
ਜਿਹੜੇ ਬਾਈ ਨੇਮ ਉਹਨੇ ਡੀਜੀਪੀ ਦਾ ਨਾਮ ਲਿਆ ਹੈ, ਐਸਐਸਪੀ ਦਾ ਨਾਮ ਲਿਆ ਹੈ, ਉਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਹੈ। ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਉਹਨਾਂ ਦੇ ਪਰਿਵਾਰ ਨੂੰ ਔਰ ਐਸਸੀ ਭਾਈਚਾਰੇ ਨੂੰ ਮੈਂ ਸਮਝਦਾ ਕਿ ਇਨਸਾਫ ਮਿਲ ਸਕੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।